ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਮੇਰੇ ਚੈਨਲ ਦੇ ਵਿੱਚ ਸਵਾਗਤ ਹੈ ਜੀ। ਜੇ ਤੁਸੀਂ ਮੇਰੇ ਚੈਨਲ ਦੇ ਵਿੱਚ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਲਾਈਕ ਵੀ ਜ਼ਰੂਰ ਕਰਨਾ ਜੀ। ਤੁਹਾਡੇ ਲਾਈਕ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਇੱਕ ਲਾਈਕ ਦੇ ਨਾਲ ਮੋਟੀਵੇਸ਼ਨ ਮਿਲਦੀ ਹੈ। ਹੋਰ ਆਪ ਜੀ ਨਾਲ ਸਾਖੀਆਂ, ਸੱਚੀਆਂ ਕਹਾਣੀਆਂ ਸਾਂਝੀਆਂ ਕਰਨ ਨੂੰ ਫਿਰ ਮਨ ਕਰਦਾ ਹੈ। ਸਾਧ ਸੰਗਤ ਜੀ, ਅੱਜ ਜੋ ਆਪ ਜੀ ਨਾਲ ਵੀਡੀਓ ਸਾਂਝੀ ਕਰਨ ਲੱਗੇ ਹਾਂ, ਇਸ ਵੀਡੀਓ ਦੇ ਵਿੱਚ ਇੱਕ ਸੱਚੀ ਘਟਨਾ ਆਪ ਜੀ ਨਾਲ ਸਾਂਝੀ ਕਰਨ ਲੱਗੇ ਹਾਂ। ਇੱਕ ਭੈਣ ਨੇ ਇੱਕ ਮਹੀਨਾ ਜਪਜੀ ਸਾਹਿਬ ਜੀ ਦਾ ਪਾਠ ਇਸ ਵਿਧੀ ਦੇ ਨਾਲ ਕੀਤਾ, ਉਹਨਾਂ ਦੀਆਂ ਸਾਰੀਆਂ ਹੀ ਮਨੋਕਾਮਨਾ ਪੂਰੀਆਂ ਹੋ ਗਈਆਂ। ਇਹ ਵਿਧੀ ਵੀ ਆਪ ਜੀ ਨਾਲ ਸਾਂਝੀ ਕਰਾਂਗੇ ਤੇ ਕੀ ਕੰਮ ਸੀ ਉਹ ਵੀ ਆਪ ਜੀ ਨਾਲ ਸਾਂਝੀ ਕਰਾਂਗੇ, ਕਿਸ ਵਿਧੀ ਨਾਲ ਪਾਠ ਕੀਤਾ, ਸਾਰੀ ਗੱਲਬਾਤ ਆਪਾਂ ਅੱਗੇ ਵੀਡੀਓ ਦੇ ਵਿੱਚ ਕਰਾਂਗੇ। ਵੀਡੀਓ ਆਪ ਜੀ ਲਈ ਬਹੁਤ ਹੀ ਇੰਟਰਸਟਿੰਗ ਹੋਊਗੀ, ਵੀਡੀਓ ਨੂੰ ਸਕਿੱਪ ਨਹੀਂ ਕਰਨਾ ਜੀ, ਪਲੀਜ਼ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਜੀ। ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਦੋਂ ਆਪਾਂ ਨਵੇਂ-ਨਵੇਂ ਬਾਣੀ ਦੇ ਨਾਲ ਜੁੜਦੇ ਹਾਂ ਤੇ ਉਦੋਂ ਆਪਾਂ ਮੋਟੀਵੇਸ਼ਨ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਕਿਉਂਕਿ ਜਦੋਂ ਅਸੀਂ ਵੀ ਨਵੇਂ-ਨਵੇਂ, ਮੈਂ ਵੀ ਜਦੋਂ ਬਾਣੀ ਨਾਲ ਜੁੜੀ ਸੀ ਤੇ ਮੈਨੂੰ ਵੀ ਮੋਟੀਵੇਸ਼ਨ ਦੀ ਬਹੁਤ ਜ਼ਰੂਰਤ ਹੁੰਦੀ ਸੀ, ਕਿਉਂਕਿ ਕਦੇ-ਕਦੇ ਮਨ ਡੋਲ ਜਾਂਦਾ ਹੈ ਕਿ ਇਹ ਸੱਚੀ ਗੱਲ ਹੈ ਕਿ ਬਾਣੀ ਨਾਲ ਆਪਣੇ ਦੁੱਖ ਵੀ ਦੂਰ ਹੁੰਦੇ ਨੇ, ਤਕਲੀਫਾਂ ਦੂਰ ਹੁੰਦੀਆਂ ਨੇ, ਘਰ ਦੀ ਗਰੀਬੀ ਕੀ ਘਰ ਦੀ ਗਰੀਬੀ ਵੀ ਦੂਰ ਹੁੰਦੀ ਹੈ। ਸਾਧ ਸੰਗਤ ਜੀ, ਜਦੋਂ ਆਪਾਂ ਸੱਚ ਦੇ ਮਾਰਗ 'ਤੇ ਚੱਲਦੇ ਹਾਂ, ਮਾ ਬਾਣੀ ਨਾਲ ਜੁੜਦੇ ਹਾਂ, ਕਿਉਂਕਿ ਆਪਾਂ ਨੂੰ ਬਾਣੀ ਦੇ ਦਾ ਪਤਾ ਨਹੀਂ ਹੁੰਦਾ, ਬਾਣੀ ਦੇ ਵਿੱਚ ਕਿੰਨਾ ਕੁਛ ਪਰਮਾਤਮਾ ਆਪਾਂ ਨੂੰ ਦੇ ਦਿੰਦੇ ਬਾਣੀ ਦੇ ਰਾਹੀਂ, ਕਿਉਂਕਿ ਜਿਹਨੂੰ ਆਪਾਂ ਜੁੜੇ ਨਹੀਂ ਹੁੰਦੇ ਉਦੋਂ ਇਸ ਪਾਵਰ ਦਾ ਪਤਾ ਨਹੀਂ ਹੁੰਦਾ ਗਾ। ਜਦੋਂ ਆਪਾਂ ਜੁੜਦੇ ਹਾਂ ਫਿਰ ਆਪਾਂ ਨੂੰ ਇਸ ਚੀਜ਼ ਦਾ ਪਤਾ ਲੱਗਦਾ ਹੈ। ਜਦੋਂ ਆਪਾਂ ਨਵੇਂ-ਨਵੇਂ ਹੁੰਦੇ ਹਾਂ ਉਦੋਂ ਆਪਣਾ ਮਨ ਹਰ ਇੱਕ ਕਿਸੇ ਦਾ ਹੀ ਡੋਲਦਾ ਹੈ, ਐ ਨਹੀਂ ਵੀ ਇੱਕ ਜਣੇ ਨਾਲ ਇਹ ਚੀਜ਼ਾਂ ਹੁੰਦੀਆਂ ਨੇ। ਜਿਹੜਾ ਵੀ ਕੋਈ ਨਵਾਂ ਨਵਾਂ ਜੁੜਦਾ ਹੈ ਬਾਣੀ ਨਾਲ, ਉਸ ਨੂੰ ਇਹ ਚੀਜ਼ਾਂ ਉਹਨਾਂ ਨੂੰ ਫੇਸ ਕਰਨੀਆਂ ਹੀ ਪੈਂਦੀਆਂ ਕਰਨੀਆਂ ਹੀ ਪੈਂਦੀਆਂ ਨੇ। ਇਹ ਕ ਇਹ ਸੱਚੀ ਘਟਨਾ ਬਾਬਾ ਜੀ ਨੇ ਦੱਸੀ ਸੀ, ਚਲੋ ਮੈਂ ਆਪ ਜੀ ਨਾਲ ਸਾਂਝੀ ਕਰਦੀ ਹਾਂ। ਬਾਬਾ ਜੀ ਕਹਿੰਦੇ ਵੀ ਇੱਕ ਭੈਣ ਦਾ ਉਹਨਾਂ ਕੋਲ ਫੋਨ ਆਇਆ, ਉਹਨਾਂ ਨੇ ਕੈਨੇਡਾ ਜਾਣ ਦੀ ਬੜੀ ਹੀ ਇੱਛਾ ਸੀ, ਉਹਨਾਂ ਦੀ ਬਹੁਤ ਹੀ ਮਨ ਵਿੱਚ ਸੀ ਅਸੀਂ ਕੈਨੇਡਾ ਦਾ ਸਾਨੂੰ ਵੀਜ਼ਾ ਲੱਗ ਜਾਵੇ। ਉਹਨਾਂ ਨੇ ਗੁਰੂ ਘਰ ਆ ਕੇ ਅਰਦਾਸ ਕਰਾਈ ਅਤੇ ਉਹਨਾਂ ਦਾ ਕੈਨੇਡਾ ਦਾ ਵੀਜ਼ਾ ਲੱਗ ਗਿਆ। ਉਹ ਬੱਚੇ ਸਮੇਤ ਪੂਰਾ ਪਰਿਵਾਰ ਪਰਿਵਾਰ ਕੈਨੇਡਾ ਦੇ ਵਿੱਚ ਚਲਿਆ ਜਾਂਦਾ ਹੈ। ਕੈਨੇਡਾ ਦੇ ਵਿੱਚ ਜਾਣ ਤੋਂ ਬਾਅਦ ਪਹਿਲਾਂ ਤਾਂ ਉਹਨਾਂ ਨੂੰ ਕੰਮ ਦੀ ਬੜੀ ਹੀ ਦਿੱਕਤ ਆਉਂਦੀ ਹੈ, ਕੰਮ ਮਿਲਦਾ ਹੀ ਨਹੀਂ, ਅਤੇ ਫਿਰ ਜਦੋਂ ਮਿਲਦਾ ਹੈ ਤਾਂ ਕੰਮ ਉਹਨਾਂ ਨੂੰ ਪੇਅ ਬਹੁਤ ਘੱਟ ਮਿਲਦੀ ਹੈ। ਜਦੋਂ ਕੰਮ ਬਾਰਾਂ ਬਾਰਾਂ ਘੰਟੇ ਕਰਨਾ, ਤੇਰ੍ਹਾਂ ਤੇਰ੍ਹਾਂ ਘੰਟੇ ਕੰਮ ਕਰਨਾ, ਪੇਅ ਥੋੜ੍ਹੀ ਮਿਲਣੀ, ਫਿਰ ਪੂਰੇ ਪਰਿਵਾਰ ਦਾ ਗੁਜ਼ਾਰਾ ਨਹੀਂ ਹੁੰਦਾ। ਕਾਫੀ ਸਮੇਂ ਤਾਂ ਉਹਨਾਂ ਨੇ ਇਹ ਚੀਜ਼ ਨੂੰ ਫੇਸ ਕਰਦੇ ਰਹੇ, ਅੱਠ ਸੱਤ ਮਹੀਨੇ ਦਾ ਉਹਨਾਂ ਨੇ ਇਹ ਦਿੱਕਤਾਂ ਨੂੰ ਫੇਸ ਕੀਤੀਆਂ। ਇੱਕ ਦਿਨ ਹਾਰ ਥੱਕ ਕੇ ਜਦੋਂ ਉਹਨਾਂ ਦੇ ਨਾ ਤਾਂ ਬੱਚਿਆਂ ਦਾ ਗੁਜ਼ਾਰਾ ਹੁੰਦਾ ਸੀ, ਨਾ ਹੀ ਘਰ ਦਾ ਰੈਂਟ ਨਿਕਲਦਾ ਸੀ, ਨਾ ਹੀ ਆਪਣਾ ਗੁਜ਼ਾਰਾ ਹੁੰਦਾ ਸੀ, ਕਿਉਂਕਿ ਚਾਰ ਜਣੇ ਸੀ ਕਮਾਉਣ ਵਾਲੇ, ਤਾਂ ਖਾ ਹਸਬੈਂਡ ਅਤੇ ਵੀ ਦੋਵੇਂ ਜਣੇ ਸੀ ਅਤੇ ਖਾਣ ਵਾਲੇ ਚਾਰ ਜਣੇ ਸੀ। ਇੱਕ ਉਹਨਾਂ ਨੂੰ ਜਿਹੜੀ ਪੇਅ ਸੀ ਉਹ ਬਹੁਤ ਘੱਟ ਮਿਲਦੀ ਸੀ, ਕੰਮ ਉਹਨਾਂ ਤੋਂ ਜ਼ਿਆਦਾ ਲਿਆ ਜਾਂਦਾ ਸੀ ਅਤੇ ਪੇਅ ਬਹੁਤ ਘੱਟ ਮਿਲਦੀ ਸੀ। ਉਹ ਬਹੁਤ ਹੀ ਦਿੱਕਤ ਦੇ ਵਿੱਚ ਆ ਗਏ ਸੀ। ਉਹਨਾਂ ਨੇ ਆਪਣੀ ਹੱਡ ਬੀਤੀ ਪਾਠੀ ਸਿੰਘ ਜੀ ਨਾਲ ਸਾਂਝੀ ਕੀਤੀ, ਜਿਨ੍ਹਾਂ ਨਾਲ ਉਹ ਅਰਦਾਸ ਕਰਾ ਕੇ ਗਏ ਸੀ। ਜਦੋਂ ਬਾਬਾ ਜੀ ਤੋਂ ਅਰਦਾਸ ਕਰਾਈ ਸੀ, ਉਸੇ ਹੀ ਗ੍ਰੰਥੀ ਸਾਹਿਬ ਜੀ ਹੁਣਾਂ ਨੂੰ ਉਹਨਾਂ ਨੇ ਫਿਰ ਮੁੜ ਤੋਂ ਫੋਨ ਕੀਤਾ ਵੀ ਬਾਬਾ ਜੀ, ਅਸੀਂ ਤਾਂ ਬਹੁਤ ਹੀ ਪਰੇਸ਼ਾਨੀ ਦੇ ਵਿੱਚ ਚੱਲ ਰਹੇ ਹਾਂ, ਬਹੁਤ ਹੀ ਦਿੱਕਤਾਂ ਹੈ, ਅਸੀਂ ਦੋਵੇਂ ਜਾਣੇ ਕੰਮ ਕਰਦੇ ਹਾਂ, ਕੰਮ ਸਾਥੋਂ ਬਹੁਤ ਜ਼ਿਆਦਾ ਲਿਆ ਜਾਂਦਾ ਹੈ ਅਤੇ ਸਾਨੂੰ ਪੇਅ ਬਹੁਤ ਘੱਟ ਮਿਲਦੀ ਹੈ, ਨਾ ਤੇ ਤਾਂ ਰੈਂਟ ਭਰਿਆ ਜਾਂਦਾ ਹੈ, ਨਾ ਹੀ ਸਾਡਾ ਖਾਣ ਪੀਣ ਵਾਲਾ ਗੁਜ਼ਾਰਾ ਹੁੰਦਾ ਹੈ, ਅਸੀਂ ਤਾਂ ਬਹੁਤ ਹੀ ਔਖਾ ਸਮਾਂ ਔਖੇ ਸਮੇਂ ਦੇ ਵਿੱਚ ਹਾਂ। ਬਾਬਾ ਜੀ ਕਹਿੰਦੇ, ਤੁਸੀਂ ਤੁਹਾਨੂੰ ਮੈਂ ਇੱਕ ਤਰੀਕਾ ਦੱਸਦਾ ਪਾਠ ਕਰਨ ਦਾ, ਕੀ ਤੁਸੀਂ ਇਸ ਵਿਧੀ ਦੇ ਨਾਲ ਪਾਠ ਕਰ ਲਓਗੇ ਜਪੁਜੀ ਸਾਹਿਬ ਜੀ ਦੇ? ਭੈਣ ਕਹਿੰਦੀ, ਹਾਂਜੀ ਕਰ ਲਵਾਂਗੇ। ਜਦੋਂ ਬੰਦਾ ਦਿੱਕਤ ਦੇ ਵਿੱਚ ਹੁੰਦਾ ਹੈ, ਉਦੋਂ ਜਦ ਕੋਈ ਵੀ ਉਹਨੂੰ ਕੁਛ ਨੂੰ ਵੀ ਕੋਈ ਸਲਾਹ ਮਸ਼ਵਰਾ ਦਿੰਦਾ ਹੈ, ਉਹ ਕਰ ਹੀ ਲੈਂਦਾ, ਕਿਉਂਕਿ ਉਹਦੇ ਕੋਲ ਕੋਈ ਹੋਰ ਰਸਤਾ ਹੀ ਨਹੀਂ ਹੁੰਦਾ। ਇਸ ਕਰਕੇ ਭੈਣ ਕਹਿੰਦੀ ਵੀ ਅਸੀਂ ਕਰ ਲਵਾਂਗੇ। ਬਾਬਾ ਜੀ ਕਹਿੰਦੇ, ਤੁਸੀਂ ਪੰਜ ਜਪੁਜੀ ਸਾਹਿਬ ਜੀ ਦੇ ਪਾਠ ਹਰ ਰੋਜ਼ ਕਰਨੇ ਨੇ, ਅਰਦਾਸ ਕਰਨੀ ਹੈ ਅਤੇ ਆਪਣਾ ਜਿਹੜਾ ਧਿਆਨ ਹੈ ਉਹ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਰੱਖਣਾ ਹੈ ਅਤੇ ਜਗ੍ਹਾ ਵੀ ਤੁਸੀਂ ਇੱਕ ਇਕਾਂਤ ਚੁਣਨੀ ਹੈ ਜਿੱਥੇ ਆਵਾਜਾਈ ਘੱਟ ਹੈ, ਜਿੱਥੇ ਸੁੱਚਮ ਹੋਵੇ, ਉਸ ਜਗ੍ਹਾ 'ਤੇ ਪਾਠ ਕਰਨਾ ਹੈ ਅਤੇ ਕੱਪੜੇ ਸੁੱਚੇ ਪਾ ਕੇ ਜਿਹੜਾ ਥੱਲੇ ਵਸਤਰ ਵਿਛਾਉਣਾ ਹੈ ਉਹ ਵੀ ਤੁਸੀਂ ਸੁੱਚਾ ਹੀ ਵਿਛਾਇਓ। ਅਤੇ ਇਹ ਨਹੀਂ ਵੀ ਅੱਜ ਤੁਸੀਂ ਇੱਥੇ ਪਾਠ ਕਰ ਲਿਆ, ਕੱਲ੍ਹ ਨੂੰ ਤੁਸੀਂ ਦੂਸਰੀ ਜਗ੍ਹਾ 'ਤੇ ਪਾਠ ਕਰ ਲਿਆ। ਤੁਸੀਂ ਇੱਕ ਹੀ ਜਗ੍ਹਾ ਨਿਰਧਾਰਿਤ ਕਰਨੀ ਹੈ ਕਨੇ ਉੱਥੇ ਜਿੱਥੇ ਤੁਸੀਂ ਰਹਿੰਦੇ ਹੋ ਕੈਨੇਡਾ ਦੇ ਵਿੱਚ। ਉਹ ਕਹਿੰਦੇ, ਹਾਂਜੀ ਵੀ ਬਾਬਾ ਜੀ, ਅਸੀਂ ਐਵੇਂ ਹੀ ਕਰਾਂਗੇ। ਉਹਨਾਂ ਨੇ ਬਾਬਾ ਜੀ ਕਹਿੰਦੇ ਵੀ ਤੁਸੀਂ ਪਹਿਲੇ ਦਿਨ ਪਾਠ ਕਰਨ ਜਿਸ ਦਿਨ ਸਟਾਰਟ ਕਰਨੇ ਉਸ ਦਿਨ ਦੇਗ ਬਣਾ ਲੈਣੀ ਹੈ ਅਤੇ ਲਾਸਟ ਵਾਲੇ ਦਿਨ ਅਰਦਾਸ ਕਰਨੀ ਹੈ। ਜਿਸ ਦਿਨ ਉਸ ਦਿਨ ਜਦੋਂ ਤੁਹਾਨੂੰ ਮਹੀਨਾ ਹੋ ਗਿਆ, ਉਸ ਦਿਨ ਤੁਸੀਂ ਅਰਦਾਸ ਕਰਨੀ ਹੈ ਅਤੇ ਨਾਲ ਦੇਗ ਬਣਾਉਣੀ ਹੈ। ਬੀਬੀ ਜੀ ਨੇ ਉਵੇਂ ਹੀ ਕੀਤਾ ਜਿਵੇਂ ਉਹਨਾਂ ਨੂੰ ਬਾਬਾ ਜੀ ਨੇ ਦੱਸਿਆ ਸੀ। ਬੀਬੀ ਜੀ ਕਹਿੰਦੇ, ਮੈਂ ਸੱਤ ਘੰਟਿਆਂ ਦੀ ਨੀਂਦ ਲੈਂਦੀ ਹੁੰਦੀ ਸੀ, ਮੈਂ ਫਿਰ ਪੰਜ ਘੰਟਿਆਂ ਦੀ ਨੀਂਦ ਲੈਣਾ ਹੀ ਸ਼ੁਰੂ ਕਰ ਦਿੱਤਾ। ਮੈਨੂੰ ਉਸ ਰਾਤ ਬਹੁਤ ਹੀ ਚਾਅ ਵੀ ਮੈਂ ਸਵੇਰੇ ਪਾਠ ਕਰਨਾ ਹੈ, ਕਿਉਂਕਿ ਮੈਂ ਇੰਡੀਆ ਦੇ ਵਿੱਚ ਸੀ ਉਦੋਂ ਪਾਠ ਕਰਦੀ ਹੁੰਦੀ ਸੀ। ਬਾਹਰ ਜਾਣ ਸਾਰ ਹੀ ਪਾਠ ਮੈਂ ਭੁੱਲ ਗਈ। ਇੱਕ ਉੱਥੇ ਆਪਾਂ ਜੋਤ ਨਹੀਂ ਲਾ ਸਕਦੇ, ਕਹਿੰਦੇ ਉੱਥੇ ਅਲਾਓ ਨਹੀਂ ਹੁੰਦੀ ਜੋਤ ਲਾਉਣਾ, ਧੂੰਆਂ ਉੱਧਰ ਕਰ ਨਹੀਂ ਸਕਦੇ। ਇਸ ਕਰਕੇ ਗੁਰੂ ਪਾਤਸ਼ਾਹ ਜੀ ਬੰਨਿਓ ਤਾਂ ਜਮਾਂ ਹੀ ਮੂੰਹ ਮੁੜ ਗਿਆ ਸੀ, ਭੁੱਲ ਹੀ ਗਏ ਸੀ ਇੱਕ ਤਰੀਕੇ ਦੇ। ਅਤੇ ਜਦੋਂ ਗੁਰੂ ਬਾਬਾ ਜੀ ਨੇ ਸਾਨੂੰ ਪਾਠ ਦਾ ਦੱਸਿਆ ਤਾਂ ਬਹੁਤ ਹੀ ਮਨ ਵਿੱਚ ਖੁਸ਼ੀ ਹੋਈ, ਸ਼ਾਇਦ।
ਉਹ ਸਾਰਾ ਹੀ ਮੇਰੇ ਸਾਰਾ ਵੀ ਧਿਆਨ ਅੱਗੇ ਆ ਗਿਆ ਵੀ ਜਦੋਂ ਅਸੀਂ ਕੈਨੇਡਾ ਆਏ ਸੀ, ਅਸੀਂ ਤਾਂ ਅਰਦਾਸ ਕਰਾ ਕੇ ਆਏ ਸੀ, ਇੱਥੇ ਆ ਕੇ ਤਾਂ ਅਸੀਂ ਸਾਰਾ ਕੁਛ ਹੀ ਭੁੱਲ ਗਏ ਹਾਂ। ਬੀਬੀ ਜੀ ਨੇ ਕਹਿੰਦੇ ਦੂਸਰੇ ਦਿਨ ਉਸੇ ਤਰ੍ਹਾਂ ਕੀਤਾ, ਉੱਠ ਕੇ ਇਸ਼ਨਾਨ ਪਾਣੀ ਕਰਕੇ, ਦੇਗ ਬਣਾ ਕੇ, ਸੁੱਚੇ ਵਸਤਰ ਵਿਛਾ ਕੇ, ਕੋਲੇ ਪਾਣੀ ਰੱਖ ਕੇ ਪਾਠ ਕੀਤੇ, ਪੰਜ ਜਪੁਜੀ ਸਾਹਿਬ ਜੀ ਦੇ ਪਾਠ ਕੀਤੇ, ਚੌਪਈ ਸਾਹਿਬ ਅਤੇ ਆਨੰਦ ਸਾਹਿਬ ਜੀ ਦਾ ਪਾਠ ਕਰਕੇ ਉਹਨਾਂ ਨੇ ਅਰਦਾਸ ਕਰ ਕਰਨੀ ਸ਼ੁਰੂ ਕਰ ਦਿੱਤੀ। ਅਗਰ ਲਗਾਤਾਰ ਕਹਿੰਦੇ ਉਹਨਾਂ ਨੇ ਅਰਦਾਸ ਇੱਕੋ ਹੀ ਕਰਨੀ, ਬਸ ਆਪਣੇ ਹੀ ਕੰਮ ਦੀ ਅਰਦਾਸ ਕਰਨੀ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਕਮਾਈ ਵਿੱਚ ਬਰਕਤ ਪਾਓ ਅਤੇ ਘਰ ਦਾ ਖਰਚਾ ਨਹੀਂ ਨਿਕਲਦਾ। ਵੀ ਜਿਸ ਤਰ੍ਹਾਂ ਬਾਬਾ ਜੀ ਨੇ ਕਿਹਾ ਸੀ ਉਸੇ ਤਰ੍ਹਾਂ ਉਹਨਾਂ ਨੇ ਇੱਕ ਹੀ ਅਰਦਾਸ ਕਰਨੀ, ਇਹ ਨਹੀਂ ਅੱਜ ਆਹ ਅਰਦਾਸ ਕੀਤੀ, ਕੱਲ੍ਹ ਨੂੰ ਉਹ ਅਰਦਾਸ ਕਰਨੀ ਹੈ। ਉਹ ਕਹਿੰਦੇ ਲਗਾਤਾਰ ਮੈਂ ਇੱਕ ਹੀ ਅਰਦਾਸ ਕਰਦੀ ਹੁੰਦੀ ਸੀ। ਜਦੋਂ ਕਹਿੰਦੀ ਮੈਂ ਛੱਬੀਵਾਂ ਸਤਾਈਵਾਂ ਦਿਨ ਹੋਇਆ ਤਾਂ ਕਹਿੰਦੇ ਇਹ ਉੱਥੇ ਕੰਪਨੀ ਦੇ ਵਿੱਚ ਇੱਕ ਹਾਇਰਿੰਗ ਹੋ ਰਹੀ ਸੀ, ਸਾਡੇ ਰਿਸ਼ਤੇਦਾਰ ਸੀ ਪਹਿਲਾਂ ਦੇ, ਉਹਨਾਂ ਦਾ ਫੋਨ ਆਇਆ ਵੀ ਫਲਾਨੀ ਜਗ੍ਹਾ 'ਤੇ ਹਾਇਰਿੰਗ ਹੋ ਰਹੀ ਹੈ, ਬਹੁਤ ਹੀ ਵੱਡੀ ਕੰਪਨੀ ਹੈ, ਤੁਸੀਂ ਪੜ੍ਹੇ ਤਾਂ ਚੰਗੇ ਹੀ ਹੋ, ਸ਼ਾਇਦ ਤੁਹਾਨੂੰ ਉੱਥੋਂ ਕੋਈ ਕੰਪਨੀ ਹਾਇਰ ਕਰ ਲਏ, ਤੁਸੀਂ ਆਪਣਾ ਰਿਜ਼ਿਊਮ ਉਸ ਕੰਪਨੀ ਦੇ ਵਿੱਚ ਭਰ ਦੇਵੋ। ਉਹਨਾਂ ਨੇ ਐਸੇ ਤਰੀਕੇ ਨਾਲ ਕੀਤਾ, ਦੋਵਾਂ ਜਣਿਆਂ ਨੇ ਉੱਥੇ ਆਪਣੇ ਰਿਜ਼ਿਊਮ ਭਰ ਦਿੱਤੇ ਅਤੇ ਪਰਮਾਤਮਾ ਦੀ ਇੰਨੀ ਕਿਰਪਾ ਹੋਈ ਵੀ ਦੂਜੇ ਜਾਂ ਤੀਜੇ ਦਿਨ ਹੀ ਉਹਨਾਂ ਕੰਪਨੀ ਵੱਲੋਂ ਉਹਨਾਂ ਨੂੰ ਮੈਸੇਜ ਆ ਗਿਆ ਅਤੇ ਉਹਨਾਂ ਨੂੰ ਉਸ ਕੰਪਨੀ ਦੇ ਵਿੱਚ ਰੱਖ ਲਿਆ ਗਿਆ ਦੋਵਾਂ ਜਣਿਆਂ ਨੂੰ ਹੀ। ਅਤੇ ਜਿਹੜਾ ਮਕਾਨ ਸੀ ਰੈ ਉਹ ਵੀ ਕਹਿੰਦੇ ਕੰਪਨੀ ਹੀ ਦਿੰਦੀ ਸੀ ਆਪਣੇ ਕਰਮਚਾਰੀਆਂ ਨੂੰ, ਉਹ ਮਕਾ ਮਕਾਨ ਦਾ ਜਿਹੜਾ ਖਰਚਾ ਸੀ ਉਹ ਵੀ ਬਚ ਗਿਆ ਅਤੇ ਪੇ ਵੀ ਬਹੁਤ ਜ਼ਿਆਦਾ ਸੀ। ਇੰਨੀ ਖੁਸ਼ ਹੋਈ ਭੈਣ, ਕਹਿੰਦੀ ਬਹੁਤ ਹੀ ਜ਼ਿਆਦਾ ਖੁਸ਼ ਹੋਈ ਭੈਣ। ਭੈਣ ਨੇ ਇੱਕ ਮਹੀਨੇ ਬਾਅਦ ਬਾਬਾ ਜੀ ਨੂੰ ਫੋਨ ਕਰਕੇ ਦੱਸਿਆ ਵੀ ਸੱਚੇ ਪਾਤਸ਼ਾਹ ਜੀ ਨੇ ਮੇਰੀ ਅਰਦਾਸ ਹੈ ਜਿਹੜੀ ਪੂਰੀ ਕਰ ਦਿੱਤੀ ਹੈ, ਮੈਂ ਬਹੁਤ ਹੀ ਖੁਸ਼ ਹਾਂ, ਮੇਰੀ ਤਾਂ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਹੀ ਅਰਦਾਸ ਸੱਚੇ ਪਾਤਸ਼ਾਹ। ਮਹਾਂਪੁਰਸ਼ ਜੀ ਹਮੇਸ਼ਾ ਹੀ ਸੰਗਤ ਨੂੰ ਕਹਿੰਦੇ ਹੈ ਵੀ ਜਿਹੋ ਜਿਹੀ ਭਾਵਨਾ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਰੱਖੋਗੇ, ਤੁਹਾਡੀ ਉਹੋ ਜਿਹੀ ਹੀ ਮਨੋਕਾਮਨਾ ਪੂਰੀ ਹੋ ਜਾਊਗੀ। ਮਹਾਂਪੁਰਸ਼ ਜੀ ਕਹਿੰਦੇ ਹੁੰਦੇ ਨੇ ਕਿ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਸਾਂ ਪਾਤਸ਼ਾਹੀਆਂ ਦਾ ਸਰੂਪ ਸਮਝੋਗੇ, ਐ ਸਮਝੋਗੇ ਵੀ ਸਾਡੇ ਅੱਗੇ ਗੁਰੂ ਗੁਰੂ ਦਸਾਂ ਪਾਤਸ਼ਾਹੀਆਂ ਜੀ ਨੇ, ਮੈਂ ਚਰਨਾਂ ਦੇ ਵਿੱਚ ਬੈਠੀ ਹਾਂ, ਮੇਰੀ ਅਰਦਾਸ ਜ਼ਰੂਰ ਪੂਰੀ ਕਰਨਗੇ, ਮੇਰੀ ਅਰਦਾਸ ਪੂਰੀ ਹੋਊਗੀ ਹੀ ਹੋਊਗੀ, ਮੇਰੀ ਹਰ ਇੱਕ ਮਨੋਕਾਮਨਾ ਪੂਰੀ ਕਰਨਗੇ। ਜੇ ਤੁਸੀਂ ਜੋਤ ਸਰੂਪ ਸਮਝੋਗੇ ਤਾਂ ਇਹ ਜੋਤ ਸਰੂਪ ਹੈ, ਜੇ ਤੁਸੀਂ ਇਹਨਾਂ ਨੂੰ ਗ੍ਰੰਥ ਸਾਹਿਬ ਸਮਝੋਗੇ ਫਿਰ ਇਹ ਗ੍ਰੰਥ ਸਾਹਿਬ ਹੀ ਨੇ। ਜੋ ਵੀ ਜਿਹੋ ਜਿਹੀ ਵੀ ਭਾਵਨਾ ਤੁਸੀਂ ਗੁਰੂ ਪ੍ਰਤੀ ਰੱਖੋਗੇ, ਤੁਹਾਨੂੰ ਉਹੋ ਜਿਹਾ ਹੀ ਫਲ ਮਿਲ ਜਾਂਦਾ ਹੈ। ਇਸ ਕਰਕੇ ਸੰਤ ਮਹਾਂਪੁਰਸ਼ ਜੀ ਹਮੇਸ਼ਾ ਹੀ ਸਮਝਾਉਂਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੁਸੀਂ ਹਾਜ਼ਰ ਨਾਜ਼ਰ ਸਮਝਿਆ ਕਰੋ, ਵੀ ਦਸਾਂ ਪਾਤਸ਼ਾਹੀਆਂ ਦੇ ਹਾਜ਼ਰ ਨਾਜ਼ਰ ਅਸੀਂ ਬੈਠੇ ਹਾਂ, ਫਿਰ ਸਾਡੀ ਅਰਦਾਸ ਬਹੁਤ ਛੇਤੀ ਪੂਰੀ ਹੁੰਦੀ ਹੈ। ਸਾਧ ਸੰਗਤ ਜੀ, ਬਾਣੀ ਨਾਲ ਜੁੜੋ, ਅੰਮ੍ਰਿਤ ਵੇਲਾ ਸਾਂਭੋ, ਆਪ ਵੀ ਬਾਣੀ ਪੜ੍ਹੋ, ਆਪਣੇ ਬੱਚਿਆਂ ਨੂੰ ਵੀ ਬਾਣੀ ਨਾਲ ਜੋੜੋ। ਪਰਮਾ ਜੋ ਕੁਛ ਵੀ ਮਿਲਣਾ ਹੈ ਆਪਾਂ ਨੂੰ ਪਰਮਾਤਮਾ ਪਾਸੋਂ ਹੀ ਮਿਲਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।